ਗੱਲ ਨਹੀਂ ਕਰ ਰਿਹਾ ਕਿਉਂਕਿ ਬਹੁਤ ਵੱਡੇ ਸਦਮੇ ਦੇ ਵਿੱਚ ਹੈ। ਬੱਚਿਆਂ ਦਾ, ਉਹਨਾਂ ਦੇ ਜਿਹੜੇ ਹੋਰ ਪਰਿਵਾਰਕ ਮੈਂਬਰ ਨੇ, ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਔਰ ਕੱਲ ਜਿਸ ਤਰ੍ਹਾਂ ਮੈਂ ਜ਼ਿਕਰ ਤੁਸੀਂ ਵੀ ਕੀਤਾ ਕਿ ਇੱਕ ਪਾਸੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ, ਕਿਤੇ ਨਾ ਕਿਤੇ ਡਾਕਟਰਾਂ ਦੀ ਅਣਗਹਿਲੀ, ਡਾਕਟਰਾਂ ਦੀ ਕੋਈ ਗਲਤੀ ਕਰਕੇ ਵਰਿੰਦਰ ਘੁੰਮਣ ਦੀ ਜਾਨ ਗਈ ਹੈ। ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਜਾਂ ਪਰਿਵਾਰ ਕਿਸ ਤਰੀਕੇ ਦੇ ਨਾਲ ਪੈਰਵਾਈ ਕਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਕਹਿਣਾ ਹੀ ਅਟੈਕ ਹੋਇਆ, ਅਣਗਹਿਲੀ ਚ ਹੋ ਗਈ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਸੋ ਕੁਝ ਹੋਇਆ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਕੁਝ ਨਹੀਂ ਹੋਇਆ ਹੈਗਾ।
ਤੇ ਹੁਣ ਉੱਥੋਂ ਆ ਰਹੇ ਆ ਅੰਮ੍ਰਿਤਸਰ ਤੋਂ?
ਹਾਂਜੀ, ਆਉਂਦੇ ਪਏ ਨੇ, ਹਾਂਜੀ।
ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ, ਆਉਂਦੇ ਪਏ ਨੇ, ਆਉਂਦੇ ਪਏ ਨੇ।
ਕੌਣ ਕੌਣ ਹੈ ਉਹਨਾਂ ਦੇ ਨਾਲ?
ਨਾਲ ਆਪਣਾ ਜਿਹੜਾ ਉਹਨਾਂ ਦੀ ਕੋਈ ਨਾਲ ਡੈਡੀ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ ਨਾਲ, ਸਾਰੇ ਆਉਂਦੇ ਪਏ ਨੇ।
ਜੀ। ਜੀ। ਜੀ।
ਦੇਖੋ, ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ, ਵੈਜੀਟੇਰੀਅਨ ਸੀਗਾ, ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ, ਰੋਲ ਮਾਡਲ ਸੀ। ਫਿਰ ਮੇਰੀ ਤਾਂ ਕਨਸਟੀਚੁਐਂਸੀ ਤੋਂ ਵੀ ਸੀ ਔਰ ਮੇਰੇ ਪਿੰਡ ਹੀ ਹੁਣ ਇਹ ਕੋਠੀ ਬਣਾ ਰਿਹਾ ਸੀਗਾ। ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ੀਟਿਵ ਇੱਕ ਇਨਸਾਨ ਸੀਗਾ ਜਿਹੜਾ ਰੋਲ ਮਾਡਲ ਸੀ ਯੰਗਸਟਰਸ ਲਈ ਵੀ, ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ, ਪੰਜਾਬ ਦਾ ਨੁਕਸਾਨ ਹੈ, ਪੰਜਾਬੀਅਤ ਦਾ ਨੁਕਸਾਨ ਹੈ, ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ੍ਹ ਠੰਡੀ ਹੋਈ ਤੇ ਅੱਜ ਇਹ, ਕਿਉਂਕਿ ਕੱਲ੍ਹ ਰਾਤੀ ਸਾਨੂੰ ਇਹ ਸੁਣਨ ਨੂੰ ਮਿਲ ਗਿਆ। ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋਊਗਾ।